ਇੱਕ ਜੱਜ ਦੇ ਨਾਮ ਦੀ, ਸਰਵੇਸ਼ਵਰ ਠਾਕੁਰ ਹੋਰਾਂ ਦੇ ਨਾਮ,
ਹਾਂਜੀ,
ਉਹਨਾਂ ਬਾਰੇ ਜਾਣਕਾਰੀ ਦਿਓ। ਸੁਪਰੀਮ ਕੋਰਟ ਨੇ ਜਿਹੜੀ ਉਹਨਾਂ ਤੇ ਟਿੱਪਣੀ ਕੀਤੀ, ਉਹ ਕਾਹਦੇ ਬਾਰੇ ਕੀਤੀ ਆ?
ਨਹੀਂ, ਟਿੱਪਣੀ ਤੇ ਉਹਨਾਂ ਦੇ ਫੈਸਲਿਆਂ ਤੇ ਕੀਤੀ ਆ। ਇਹ ਕੋਈ ਮੁਕੱਦਮਾ ਸੀ ਕਤਲ ਦਾ, ਥੱਲਿਓਂ ਬਰੀ ਕੀਤੇ ਬੰਦੇ ਇਹਨਾਂ ਨੇ ਬੰਨ੍ਹ ਤੇ ਹਾਈ ਕੋਰਟ 'ਚ ਸਰਵੇਸ਼ਵਰ ਠਾਕੁਰ ਹੋਰਾਂ ਨੇ।
ਜੀ।
ਇਸ ਤੋਂ ਪਹਿਲਾਂ ਇੱਕ NHAI ਦਾ ਮਾਮਲਾ ਸੀਗਾ, ਉਹ ਹਿਮਾਚਲ ਦਾ ਸੀਗਾ। ਇੱਦਾਂ ਹੁਣ ਜਿਹੜੀਆਂ ਇਹਨਾਂ ਦੇ ਫੈਸਲੇ ਦੀਆਂ ਦਿੱਤੀਆਂ ਅਪੀਲਾਂ ਨੇ, ਉਹ ਸੁਪਰੀਮ ਕੋਰਟ 'ਚ ਜਦੋਂ ਪਹੁੰਚੀਆਂ, ਉਹ ਕਹਿੰਦੇ ਕਿ ਸਮਝ ਹੀ ਕੁਛ ਨਹੀਂ ਲੱਗ ਰਹੀ ਕੀ ਲਿਖਦੇ, ਸਮਝ ਹੀ ਨਹੀਂ ਲੱਗ ਰਹੀ ਇਹ ਕੀ ਕਰ ਰਹੇ ਨੇ ਜਨਾਬ।
ਜੀ ਜੀ। ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਚੰਗਾ ਹੋ ਗਿਆ ਰਿਟਾਇਰਮੈਂਟ ਹੋ ਗਈ।
ਨਹੀਂ, ਉਹਨਾਂ ਨੇ ਕਿਹਾ ਕਿ ਹਾਂ ਵਧੀਆ ਹੋਇਆ ਕਿ ਉਹ ਕਹਿੰਦੇ ਚੰਗੀ ਕਿਸਮਤ ਇਹ ਰਿਟਾਇਰ ਹੋ ਗਏ ਨੇ, ਤੇ ਹੁਣ NRI ਇਹਨਾਂ ਦੀ ਅੰਗਰੇਜ਼ੀ ਸਮਝਣ ਕੇ ਕੀ ਲਿਖਦੇ ਆ, ਮਤਲਬ ਕਿ ਫੈਸਲੇ ਹੀ ਊਟ ਪਟਾਂਗ।
ਹੂੰ ਹੂੰ ਜੀ।
ਹੁਣ ਕਿਉਂਕਿ NRI commission ਦੇ ਚੇਅਰਮੈਨ ਲਾ ਦਿੱਤੇ ਨੇ ਜਨਾਬ, ਇਹ ਤੇ ਉਹੀ ਨੇ ਮੈਂ ਜਿਨ੍ਹਾਂ ਦਾ ਕਿੱਸਾ ਤੁਹਾਨੂੰ ਦੱਸਿਆ ਸੀਗਾ ਸਰ, ਪੰਚਾਇਤ ਇਲੈਕਸ਼ਨ ਵਾਲਾ, ਇਹ ਉਹੀ ਨੇ ਸਰ, ਯਾਦ ਰੱਖਿਆ ਕਰੋ, ਵੇਲਾ ਯਾਦ ਕਰੋ, ਇਹ ਠਾਕੁਰ ਸਾਹਿਬ ਉਹ ਨੇ, ਇਹ ਉਹ ਠਾਕੁਰ ਨੇ।
ਉਹ ਜੀ ਜੀ ਜੀ, ਠਾਕੁਰ ਸਾਹਿਬ। ਹੂੰ ਜੀ ਜੀ। ਹੂੰ
ਤੋ ਸਰ ਇਹ ਉਹੀ ਠਾਕੁਰ ਨੇ ਜਿਨ੍ਹਾਂ ਨੇ ਰਣਜੀਤ ਸਿੰਘ ਵਾਲੇ ਮਰਡਰ ਕੇਸ ਦੇ ਵਿੱਚ ਡੇਰਾ ਮੁਖੀ ਨੂੰ ਬਰੀ ਕੀਤਾ ਹੋਇਆ, ਤੇ ਉਸ ਕੇਸ ਦਾ ਤੇ ਆਪਾਂ 2-3 ਦਿਨ ਪਹਿਲਾਂ ਦੱਸਤਾ ਸੀਗਾ ਕਿ ਫੈਸਲਾ ਆਵੇਗਾ, ਠੀਕ ਹੈ ਨਾ ਜੀ।
ਹੂੰ ਹੂੰ ਜੀ।
ਸੋ ਇਹ ਕਹਾਣੀਆਂ ਜਿਹੜੀਆਂ ਨੇ ਬੜੀਆਂ ਜੁਡੀਸ਼ਰੀ ਦੇ ਵਿੱਚ ਮਤਲਬ ਕਿ ਧਿਆਨ ਮੰਗਦੀਆਂ ਨੇ, ਪਰ ਸਾਡੇ ਇੱਥੇ ਧਿਆਨ ਦਿੰਦਾ ਕੌਣ ਹੈ ਸਭ?
ਚਰਚੇ ਤੇ ਕਹਿ ਲਓ ਇੱਕ ਤਰ੍ਹਾਂ ਦਾ। ਹੂੰ
ਇੱਕ ਫੈਮਿਲੀ ਡਿਸਪਿਊਟ ਸੀਗਾ ਫਿਰੋਜ਼ਪੁਰ ਵਾਲੀ ਸਾਈਡ ਤੋਂ, ਤੇ ਬਠਿੰਡਾ ਫੈਮਿਲੀ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ ਸੀ।
ਹੂੰ
ਇੱਕ ਵਕੀਲ ਦੇ ਨਾਲ ਮੁਲਾਕਾਤ ਹੁੰਦੀ ਹੈ ਕੁੜੀ ਦੇ ਚਾਚੇ ਦੇ ਮੁੰਡੇ ਦੀ। ਉਹ ਕਹਿੰਦਾ 30 ਲੱਖ ਰੁਪਈਆ ਦਿਓ, ਮੈਂ ਤੁਹਾਡੀ ਸੈਟਿੰਗ ਕਰਵਾ ਦੇਣਾ, ਤੁਹਾਡੇ ਹੱਕ 'ਚ ਫੈਸਲਾ ਕਰਵਾ ਦੇਣਾ।
ਹੂੰ
ਉਹਨੇ ਗੱਲ ਕਰਵਾਈ ਬਕਾਇਦਾ, ਉਹਨੇ ਆਖਿਆ ਜੱਜ ਦਾ ਦਲਾਲ ਆਏਗਾ ਮੇਰੇ ਕੋਲ ਪੈਸੇ ਫੜ।
ਜੀ। ਹੂੰ
ਉਹਨੇ CBI ਨੂੰ ਦੱਸ ਦਿੱਤਾ, ਸੱਚੀ ਉਹ ਤੇ ਦਲਾਲ ਤੁਰਿਆ, 5 ਲੱਖ ਰੁਪਈਆ ਲੈ ਲਿਆ ਉਹਨੇ।
ਲੈ ਗਿਆ ਜੀ।
ਤੁਸੀਂ ਮੈਨੂੰ ਦੱਸੋ ਕਿ ਉਸ ਖਬਰ ਦਾ ਫਾਲੋ ਅਪ ਕੀ ਹੈ, ਉਹਦੀ ਫਰਦਰ ਜਾਂਚ ਪੜਤਾਲ ਕੀ ਹੈ ਉਹਦੀ?
ਕੁਛ ਨਹੀਂ, ਆਪਾਂ ਵੀ ਇੱਕ ਦਿਨ ਕੀਤੀ, ਉਸ ਤੋਂ ਬਾਅਦ। ਜੀ। ਆਓ ਇੱਕ ਵਾਰੀ ਖਬਰ ਲੱਗੀ ਤੇ ਬਸ ਖਤਮ।
ਕੀ ਸਿੰਗਲ ਕੰਪਲੇਂਟ ਗਈ ਆ ਹਾਈ ਕੋਰਟ ਦੇ ਵਿੱਚ ਕਿ ਕੋਈ ਵਕੀਲ ਜੱਜ ਦੇ ਨਾਮ ਤੇ ਐਦਾਂ ਪੈਸੇ ਉਗਰਾ ਰਿਹਾ?
ਹੂੰ ਜੀ।
ਜਾਂਚ ਪੜਤਾਲ ਕੀਤੀ ਜਾਵੇ ਸਰ।
ਹੂੰ
ਸੋ ਜੁਡੀਸ਼ਰੀ ਤੇ ਲੋਕਾਂ ਦਾ ਭਰੋਸਾ ਜ਼ਰੂਰ ਆ, ਪਰ ਇਹ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀਗਾ ਕਿ ਠਾਕੁਰ ਸਾਹਿਬ ਦੇ ਜਿਹੜੇ ਕੁਝ ਫੈਸਲੇ ਸੀ ਪੰਜਾਬ ਸਰਕਾਰ ਨੂੰ ਬੜੇ ਸੈੱਟ ਬੈਠੇ, ਯਾਨੀ ਖਾਸ ਤੌਰ ਤੇ ਪੰਚਾਇਤੀ ਇਲੈਕਸ਼ਨ ਬਿਲਕੁਲ ਜਿੱਦਾਂ ਕਹਿ ਲਓ ਕਿ ਇਹਨਾਂ ਦੀ ਬਾਂਹ ਜਿਹੜੀ ਸੀਗੀ ਘਲਾੜੇ 'ਚ ਆ ਗਈ ਸੀਗੀ ਪੰਜਾਬ ਸਰਕਾਰ ਦੀ, ਠਾਕੁਰ ਸਾਹਿਬ ਕੱਢ ਕੇ ਲੈ ਗਏ।
ਜੀ। ਹੂੰ ਹੂੰ ਜੀ।
ਚਿੱਕੜ ਚੋਂ ਗੱਡਾ ਉਹਨਾਂ ਨੇ ਕੱਢਤਾ ਤੇ 12 ਦਿਨ ਬਾਅਦ, ਸਹੀ 12 ਦਿਨਾਂ ਬਾਅਦ ਉਹਨਾਂ ਦੀ ਕਮਿਸ਼ਨ 'ਚ ਨਿਯੁਕਤੀ ਹੋ ਜਾਂਦੀ।
ਜਿੱਦਾਂ ਕਹਿਣਾ ਕਰ ਲੈਣ।
ਹੁਣ ਸੁਪਰੀਮ ਕੋਰਟ ਇਹੋ ਜਿਹੀ ਟਿੱਪਣੀ ਕਰ ਰਿਹਾ ਹੈ ਜਿਸ ਨੂੰ ਸਰਕਾਰ ਨੇ ਇੱਕ ਅਹਿਮ ਅਹੁਦਾ ਦਿੱਤਾ ਹੈ, ਤਾਂ ਆਪਣੇ ਆਪ ਦੇ ਵਿੱਚ ਬੜੇ ਵੱਡੇ ਪ੍ਰਸ਼ਨ ਚਿੰਨ੍ਹ ਖੜੇ ਹੋ ਜਾਂਦੇ ਨੇ ਸਾਹਿਬ।
ਦੇ ਦਿੱਤਾ ਹੈ ਜੀ। ਹੂੰ
ਤਾਂ ਇਹ ਸਾਰੀ ਕਹਾਣੀ ਜਿਹੜੀ ਹੈ ਉਹ ਮੇਰੇ ਖਿਆਲ ਦੇ ਨਾਲ ਇੱਥੇ ਖਤਮ ਨਹੀਂ ਹੁੰਦੀ, ਇੱਥੋਂ ਸ਼ੁਰੂ ਹੋਣੀ ਚਾਹੀਦੀ ਹੈ ਕਿ ਕੀ ਚੱਲਦਾ ਪਿਆ।
ਜੀ ਜੀ, ਬਿਲਕੁਲ ਬਿਲਕੁਲ। ਇਹ ਤੇ ਸੱਚੀ ਹੈ ਤੇ ਬੜਾ ਅਜੀਬ, ਇੱਕ ਜੱਜ ਸਾਹਿਬ ਤੋਂ ਇਸ ਤਰ੍ਹਾਂ। ਇੱਕ ਦੇਵਕਾਂਤ ਜੀ ਹੋਰਾਂ ਦਾ ਆਪਾਂ ਪੜ੍ਹ ਲੈਂਦੇ ਹਾਂ ਕਮੈਂਟ ਜੀ। ਇਹ ਕਹਿ ਰਹੇ ਕਿ ਬਾਈ ਜੀ, NRI commission ਦੀਆਂ ਰਿਪੋਰਟਸ ਜਿਹੜੀਆਂ ਪੁਲਿਸ ਐਗਜ਼ੀਕਿਊਟ ਨਹੀਂ ਕਰਦੀ ਜੀ, ਤੇ ਨਾਲ ਨੇ ਡੋਨੇਸ਼ਨ ਕੀਤੀ ਹੈ, ਉਹਦੇ ਲਈ ਸ਼ੁਕਰੀਆ ਜੀ ਤੁਹਾਡਾ।
ਨਹੀਂ, NRI commission ਕਿਉਂ ਨਹੀਂ ਐਗਜ਼ੀਕਿਊਟ ਕਰ ਰਿਹਾ ਜੀ? ਮਤਲਬ ਕਿ ਪੁਲਿਸ ਕਿਉਂ ਨਹੀਂ ਕਰ ਰਹੀ? ਇਹਦਾ ਮਤਲਬ ਕੋਈ ਅਹਿਮੀਅਤ ਹੀ ਨਹੀਂ ਕਮਿਸ਼ਨ ਦੀ, ਬੋਰਡ ਦੀ।
ਹੂੰ
ਤਾਂ ਇਹਦਾ ਮਤਲਬ ਸਾਫ਼ ਹੈ, ਜਿਹੜੇ ਆ ਹੁਣ ਕਿੰਨੇ ਹੋਰ ਬੋਰਡ ਬਣਾਏ ਆ, ਕਿੰਨੇ ਬੋਰਡ ਬਣਾਤੇ ਇਹਨਾਂ ਨੇ।
ਹੂੰ
ਪਹਿਲਾਂ ਉਹ ਜਿਹੜੇ ਸੀਗੇ, ਪਹਿਲਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਇਹ ਖਰਚੇ ਦੇ ਘਰ ਨੇ, ਬਾਅਦ ਦੇ ਵਿੱਚ ਹੁਣ ਕਿੰਨੀਆਂ ਨਿਯੁਕਤੀਆਂ ਕੀਤੀਆਂ।
ਜੀ।
ਤੇ ਜੇ ਇਸ ਤਰ੍ਹਾਂ ਐਗਜ਼ੀਕਿਊਟ ਹੀ ਨਹੀਂ ਕਰਨਾ ਤੇ ਫਿਰ ਇਹ ਸਫੇਦ ਹਾਥੀ ਜਿਹੜੇ ਆ ਚਰਨ ਵਾਸਤੇ ਕਿਉਂ ਬਿਠਾਏ ਆ ਬਈ?
ਹੂੰ
ਇਹਨਾਂ ਨੂੰ ਘਰ ਨੂੰ ਤੋਰੋ, ਇਹਨਾਂ ਨੂੰ ਚੇਅਰਮੈਨ, ਗੱਡੀ, ਦਫ਼ਤਰ, ਅਮਲਾ, ਫਾਈਲਾਂ, ਤਨਖਾਹਾਂ, ਭੱਤੇ, ਡੀਜ਼ਲ, ਪੈਟਰੋਲ, ਪਤਾ ਨਹੀਂ ਕੀ ਕੀ ਸਰ, ਇਹਨਾਂ ਨੂੰ ਕਾਹਦੇ ਵਾਸਤੇ ਬਈ?
ਬਿਲਕੁਲ ਜੀ, ਸਭ ਕੁਝ। ਹੂੰ ਜੀ ਜੀ।
ਸਾਡਾ ਤੇ ਆਖੇ ਮਾਂ ਮੋਈ ਫੋਸੀ ਫੋਸੀ ਤੇ ਪੁੱਤ ਘੀਰੇ ਮਿਣਸੇ। ਲੋਕਾਂ ਨੂੰ ਤੇ ਇੱਥੇ ਤਨਖਾਹ ਇੱਕ ਤਰੀਕ ਚੜ੍ਹਦੀ ਹੈ, ਪਹਿਲਾਂ ਚਾਅ ਚੜ੍ਹਦੇ ਹੁੰਦੇ ਸੀ ਕਿ ਤਨਖਾਹ ਆਏਗੀ, ਤਨਖਾਹ ਆਏਗੀ।
ਹੂੰ
ਹੁਣ ਇੱਕ ਤਰੀਕ ਚੜ੍ਹਦੇ ਆ ਬਈ ਧੱਫੜ ਪੈ ਜਾਂਦੇ ਆ ਕਿ ਤਨਖਾਹ ਸ਼ਾਇਦ 10 ਨੂੰ ਨਾ ਆਵੇ, 15 ਨੂੰ ਨਾ ਆਵੇ, ਓਨੇ ਚਿਰ ਨੂੰ EMI ਵਾਲੇ ਏਜੰਟ ਨਾ ਆ ਜਾਣ ਕਿਤੇ।
ਹੂੰ ਜੀ
ਰੌਲਾ ਕਿਤੇ ਇੱਕ ਆ।
ਜੀ ਜੀ, ਬਿਲਕੁਲ ਜੀ। ਜਗਦੀਪ ਸਿੰਘ ਜੀ ਹੋਰਾਂ ਦਾ ਕਮੈਂਟ ਵੀ ਆਪਾਂ ਨਾਲ ਸ਼ਾਮਲ ਕਰ ਲੈਂਦੇ ਹਾਂ। CJI ਨੇ ਕਹਿੰਦੇ ਅਪੀਲ ਕਰਨ ਵਾਲੇ ਦੇ ਵਕੀਲ ਨੂੰ ਇਹ ਵੀ ਕਿਹਾ ਕਿ ਇਸ ਨੂੰ ਰਿਟਾਇਰ ਹੋ ਜਾਂਦੇ, ਕਹਿੰਦੇ ਫਿਰ ਕੇਸ ਵਾਪਸ ਭੇਜ ਦਿਆਂਗੇ।
ਨਹੀਂ, ਉਹ ਤੇ ਰਿਟਾਇਰ ਹੋ ਗਿਆ, ਉਹ ਤੇ ਹੋ ਗਿਆ ਰਿਟਾਇਰ, ਮਈ ਦੇ ਵਿੱਚ ਰਿਟਾਇਰ ਹੋ ਗਿਆ ਸੀ।
ਰਿਟਾਇਰ ਹੋ ਗਿਆ ਤੇ ਜੀ ਜੀ, ਉਹਦੇ ਵਿੱਚ ਉਹਨੇ ਕਿਹਾ ਕਿ ਚੰਗਾ ਹੋਇਆ ਰਿਟਾਇਰ।
ਉਹਦੀ ਆਪਾਂ ਗੱਲ ਕੀਤੀ ਹੋਈ ਹੈ ਬਕਾਇਦਾ। ਮੈਂ ਤੇ ਬੜਾ ਪਹਿਲਾਂ ਰੌਲਾ ਪਾਇਆ ਇਸ ਚੀਜ਼ ਤੇ ਕਿ ਸਾਨੂੰ ਥੋੜਾ ਜਿਹਾ ਵੇਖਣ ਦੀ ਜ਼ਰੂਰਤ ਆ।
ਹੂੰ
ਅਸੀਂ ਤੇ ਇਹਨਾਂ ਚੀਜ਼ਾਂ ਦਾ ਫੋਲੋ ਅਪ ਹੀ ਨਹੀਂ ਕਰਦੇ ਜੀ।
ਜੀ ਮਿੰਟੂ ਜੀ, ਇੱਕ ਕਮੈਂਟ ਬਲਜੀਤ ਜੀ ਹੋਰਾਂ ਦਾ ਪੜ੍ਹ ਕੇ ਆਪਾਂ ਫਿਰ ਅੱਗੇ ਨੂੰ ਚੱਲਦੇ
ਹਾਂਜੀ, ਚੰਦਰ ਬਾਬੂ ਨਾਇਡੂ ਜੀ ਵੀ ਅਸਤੀਫਾ ਦੇ ਗਏ? ਨਹੀਂ ਨਹੀਂ ਜੀ, ਐਸੀ ਕੋਈ ਖਬਰ ਸਾਡੇ ਕੋਲ ਤੇ ਹੈ ਨਹੀਂ ਜੀ।
ਹਾਂ। ਜੀ, ਪੁੱਛ ਰਹੇ ਨੇ ਇਹ, ਕੁਐਸਚਨ ਮਾਰਕ ਲਾਇਆ ਹੋਇਆ।
ਨਹੀਂ ਨਹੀਂ ਜੀ,
ਖੈਰ ਆਪਣੇ ਕੋਲ ਇੱਦਾਂ ਦੀ ਜਾਣਕਾਰੀ ਨਹੀਂ ਹੈ। ਬਲਜੀਤ ਜੀ ਹੋਰਾਂ ਦਾ ਕਮੈਂਟ ਮੈਂ ਸ਼ਾਮਲ ਕਰਦਾ ਸੀ। ਇਹ ਕਹਿੰਦੇ ਕਿ ਅਮਿਤ ਸ਼ਾਹ ਹੁਣ ਜਸਟਿਸ ਠਾਕੁਰ ਬਾਰੇ ਕਿਉਂ ਨਹੀਂ ਬੋਲਦਾ? ਕਹਿੰਦੇ ਉਪ ਰਾਸ਼ਟਰਪਤੀ ਦੀ ਚੋਣ ਲੜ ਰਹੇ ਜਸਟਿਸ ਰੈਡੀ ਬਾਰੇ ਕਹਿੰਦੇ ਉਹਨਾਂ ਨੇ ਕਾਫੀ ਟਿੱਪਣੀਆਂ ਕੀਤੀਆਂ ਸੀਗੀਆਂ।
ਉਹਨਾਂ ਦਾ ਕੰਮ ਕੀ ਹੈ ਸਰ? ਕੰਮ ਕੀ ਹੈ ਉਹਨਾਂ ਦਾ?
ਹੂੰ
ਤੇ ਪਰ ਜਿਸ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਉੱਠ ਕੇ ਇੱਕ ਫਿਰਕੇ ਬਾਰੇ ਇਹ ਕਹਿ ਦੇ ਕਿ ਤੁਹਾਡੀਆਂ ਮੱਝਾਂ ਖੋਲ ਕੇ ਲੈ ਜਾਣਗੇ, ਤੁਹਾਡਾ ਆਹ ਕੁਛ ਕਰ ਦੇਣਗੇ, ਆਹ ਕੁਛ ਕਰ ਦੇਣਗੇ, ਉੱਥੇ ਉਹਦੇ ਸੱਜਣ ਤੋਂ ਕੀ ਉਮੀਦ ਰੱਖੋਗੇ?
ਕੀ ਉਮੀਦ ਕਰ ਸਕਦੇ ਹਾਂ? ਹੂੰ ਜੀ।
ਸਾਰੇ ਦੋਨੇ ਸੱਜਣ ਨੇ, ਜਿਗਰੀ ਯਾਰ ਨੇ, ਇੱਕ ਦੂਜੇ ਦੀ ਪੈੜ 'ਚ ਪੈੜ ਤੇ ਪਾਉਣਗੇ ਪਾਉਣਗੇ।
ਹੂੰ।
ਜਿੱਥੇ ਪ੍ਰਧਾਨ ਮੰਤਰੀ ਇਹੋ ਜਿਹੀ ਬਿਆਨਬਾਜ਼ੀ ਕਰਦਾ ਹੈ, ਤਾਂ ਫਿਰ ਉੱਥੇ ਅਮਿਤ ਸ਼ਾਹ ਦਾ ਕੀ?
ਜੀ।
ਉਹਦੇ ਇਹਨਾਂ ਨੇ ਬੜੇ ਸ਼ਬਦ ਜੋੜੇ, ਪੱਪੂ, ਅਰਬਨ ਨਕਸਲਾਈਟ, ਫਲਾਂ ਟਮਕਾ, ਸਾਡੇ ਬਾਰੇ ਵੀ ਇਹ ਬੋਲਦੇ ਰਹਿੰਦੇ ਇਹਨਾਂ ਦੇ ਬੰਦੇ, ਕੁਛ ਆਪਣੇ ਵੀ ਪੰਜਾਬ 'ਚ ਵੀ ਹੈਗੇ ਨੇ। ਤਾਂ ਮਤਲਬ ਕਿ ਇਹਨਾਂ ਤੋਂ ਕੀ ਉਮੀਦ ਰੱਖੀ ਜਾ ਸਕਦੀ ਹੈ ਸਰ?
ਹੂੰ। ਜੀ।
ਤੁਹਾਡੇ ਦੇਸ਼ ਦਾ ਕੋਈ ਜਸਟਿਸ ਜਿਸ ਨੂੰ ਤੁਸੀਂ ਹੁਣ ਆਬਾ ਤਬਾ ਬੋਲ ਰਹੇ ਹੋ, ਤਾਂ ਉਹ ਕਿਹਦੀ ਬਦਨਾਮੀ ਹੈ ਜੀ?
ਹੂੰ।
ਜੇ ਠਾਕੁਰ ਵਰਗੇ ਅੱਜ ਆਪਾਂ ਹੁਣ ਟਿੱਪਣੀਆਂ ਦੇ ਤੌਰ ਤੇ ਵਿਵਾਦਿਤ ਮਾਮਲੇ ਲੈ ਰਹੇ ਹਾਂ ਸਰ, ਉਹ ਕਿਹਦੀ ਬਦਨਾਮੀ ਹੈ ਜੁਡੀਸ਼ਰੀ ਦੀ, ਸਾਡੇ ਦੇਸ਼ ਦੀ ਹੈ ਜੀ।
ਹੂੰ। ਕਦੋਂ ਸੀ ਉਹ, ਕਿਹੜੀਆਂ ਸਰਕਾਰਾਂ 'ਚ ਸੀ ਉਹ?
ਬਿਲਕੁਲ ਜੀ, ਬਿਲਕੁਲ।
ਜੀ ਜੀ।
ਰੈਡੀ ਹੋਰੀ। ਅੱਛਾ, ਗੱਲ ਇਹ ਆ ਕਿ ਤੁਸੀਂ ਕਮਾਲ ਵੇਖੋ ਕਿ ਇੱਕ ਮੌਕੇ ਤੇ ਜਿਨ੍ਹਾਂ ਨੇ ਰੈਡੀ ਸਾਹਿਬ ਨੂੰ ਠੱਲਿਆ, ਇਹਨਾਂ ਨੇ ਰੈਡੀ ਸਾਹਿਬ ਨੂੰ ਮਨੋਹਰ ਪਾਰੀਕਰ ਭਾਜਪਾ ਦਾ ਨੇਤਾ ਹੁੰਦਾ ਸੀ ਬਹੁਤ ਵੱਡਾ, ਉਹਦਾ ਏਜੰਟ ਤੱਕ ਕਿਹਾ ਸੀ।
ਹੂੰ। ਜੀ।
ਕਮਾਲ ਦੇਖੋ, ਅੱਜ ਉਹੀ ਭਾਜਪਾਈ, ਅੱਜ ਉਹੀ ਭਾਜਪਾਈ ਉਹ ਉਹਨਾਂ ਨੂੰ ਕਹਿ ਰਹੇ।
ਹੂੰ।
ਮਤਲਬ ਆਹੀ ਗੱਲ ਹੈ ਨਾ ਕਿ ਬੰਦਾ ਜਿਹੜਾ ਦੋ ਪਾਸਿਆਂ ਤੋਂ ਪਿਸਦਾ ਹੈ ਨਾ, ਜਿਹਨੂੰ ਸਾਰੇ ਪਾਸੇ, ਜਿਵੇਂ ਸਾਡੇ ਵਰਗੇ ਆ, ਸਾਨੂੰ ਅਕਾਲੀ ਵੀ ਧੱਸ ਲੈਂਦੇ ਆ, ਉਹ ਵੀ ਕਾਂਗਰਸੀ ਵੀ, ਆਮ ਆਦਮੀ ਪਾਰਟੀ ਵਾਲੇ ਤੇ ਉਹ ਸੁੱਖ ਨਾਲ ਡੰਡਾ ਥੱਲੇ ਰੱਖਦੇ ਹੀ ਨਹੀਂ, ਕਾਮਰੇਡ ਵੀ, ਕਦੇ ਕਦੇ ਖਾਲਿਸਤਾਨੀਆਂ ਦੇ ਵੀ ਦਾੜ ਹੇਠ ਆ ਜਾਈਦਾ।
ਹੂੰ। ਜੀ। ਜਿਹਦੇ ਹੱਕ 'ਚ ਖੜ ਗਏ ਉਹ ਠੀਕ ਹੈ, ਨਹੀਂ ਤੇ ਗਲਤ ਹੈ।
ਤਾਂ ਮਤਲਬ ਇਹਦਾ ਸਹੀ ਹੈ। ਹਾਂਜੀ, ਇਹਦਾ ਮਤਲਬ ਸਹੀ ਹੈ। ਕੋਈ ਹਫ਼ਤੇ ਕੁ ਬਾਅਦ ਉਹ ਕੱਢ ਦਿੰਦਾ, ਹਫ਼ਤੇ ਕੁ ਬਾਅਦ ਉਹ ਕੱਢ ਦਿੰਦਾ, ਵੀ ਮਤਲਬ ਕਿ ਵਿੱਚ ਵਿਚਾਲੇ ਜੇ ਆ।
ਹੂੰ। ਜੀ ਜੀ ਜੀ। ਰਾਜਪਾਲ ਜੀ, ਰਾਜਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ, ਤੇ ਨਾਲ ਜੁੜੇ ਰਹਿਣ ਵਾਸਤੇ, ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਸਤੇ ਸ਼ੁਕਰੀਆ ਤੁਹਾਡਾ। ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ ਅਗਲੀ ਖਬਰ ਵੱਲ। ਮਿੰਟੂ ਜੀ, ਪੰਜਾਬ ਦੇ ਵਿੱਚ ਭਾਵੇਂ ਆਪਾਂ ਦੇਖਿਆ ਕਿ ਬਈ ਨਸ਼ੇ ਨੂੰ ਖਤਮ ਕਰਨ ਵਾਸਤੇ ਸਰਕਾਰ ਨੇ ਬਹੁਤ ਜ਼ੋਰ ਲਾਇਆ, ਬਹੁਤ ਇਸ਼ਤਿਹਾਰ ਵੀ ਦਿੱਤੇ, ਬਹੁਤ ਕੁਝ ਹੋਇਆ, ਪਰ
ਇੱਕ ਮਿੰਟ ਜੀ, ਮੈਂ ਤੁਹਾਨੂੰ ਟੋਕਣਾ ਚਾਹਾਂਗਾ।
ਜੀ।
ਮੇਰੇ ਬੇਟੇ ਨੂੰ ਕ੍ਰਿਕਟ ਦਾ ਸ਼ੌਂਕ ਹੈ, ਪਰ ਪੜ੍ਹਾਈ ਦੇ ਪ੍ਰੈਸ਼ਰ ਕਾਰਨ ਉਹ ਆਪਣੀ ਗੇਮ ਨੂੰ ਟਾਈਮ ਨਹੀਂ ਦੇ ਸਕਦਾ, ਕਿਉਂਕਿ ਸਕੂਲ ਵਾਲੇ ਕਹਿੰਦੇ 60% ਤੋਂ ਨੰਬਰ ਘੱਟ ਹੋਏ ਤਾਂ ਸਕੂਲ ਵਿੱਚ ਨਹੀਂ ਰੱਖਣਾ। ਸਰ, ਤੁਸੀਂ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਫੌਰੀ ਤੌਰ ਤੇ ਸ਼ਿਕਾਇਤ ਭੇਜੋ ਜਾਂ ਸਕੂਲ ਦਾ ਨਾਮ ਭੇਜੋ,
ਹੂੰ।
ਅਸੀਂ ਸਿੱਖਿਆ ਮੰਤਰੀ ਤੱਕ ਤੁਹਾਡੀ ਸ਼ਿਕਾਇਤ ਭੇਜ ਦਿਆਂਗੇ, ਤੁਹਾਡਾ ਮਸਲਾ ਚੁਟਕੀ 'ਚ ਹੱਲ ਹੋ ਜਾਏਗਾ।
ਹੂੰ।
ਹੋਰ ਬੋਲੋ। ਮੈਂ ਪਰਸਨਲੀ ਸਿੱਖਿਆ ਮੰਤਰੀ ਹੋਰਾਂ ਨੂੰ ਗੁਜ਼ਾਰਿਸ਼ ਕਰੂੰਗਾ, ਸ਼ਾਇਦ ਉਹਨਾਂ ਦੀ ਟੀਮ ਸੁਣਦੀ ਵੀ ਹੋਏਗੀ, ਸਾਰੇ ਮੰਤਰੀਆਂ ਦੀ ਟੀਮਾਂ ਵਾਰ-ਵਾਰ ਉਹਨਾਂ ਦੇ ਸੰਬੰਧਿਤ ਜਿਹੜੇ ਹੁੰਦੇ ਆ ਕਲਿੱਪ ਉਹ ਚੱਕ ਲੈਂਦੇ ਆ ਜੀ।
ਅਧਿਕਾਰੀ, ਹਾਂਜੀ ਜੀ ਜੀ।
ਤਾਂ ਅਸੀਂ ਤੁਹਾਨੂੰ ਉਸ ਸਕੂਲ ਦੇ ਜਿਹੜਾ ਪ੍ਰਿੰਸੀਪਲ ਹੈ ਉਹ ਸੱਦ ਕੇ ਨਾ ਕਵੇ ਕਿ ਭਾਈ ਠੀਕ ਹੈ, ਇਹ ਕਿਹੜੀ ਸ਼ਰਤ ਹੋਈ ਵੀ ਸਰ?
ਹੂੰ। ਜੀ।
ਕਈ ਹਰੇਕ ਬੱਚਾ, ਮੈਂ ਨੰਬਰ ਗੇਮ 'ਚ ਨਹੀਂ ਪੈਂਦਾ ਸਾਹਿਬ, ਮੈਂ ਨੰਬਰ ਗੇਮ 'ਚ ਨਹੀਂ ਪੈਂਦਾ। ਤੁਸੀਂ ਆਪਣੇ ਬੱਚੇ ਨੂੰ ਗੇਮ ਕਰਾਓ, ਬੇਸ਼ੱਕ ਸਕੂਲ ਬਦਲਣਾ ਪਵੇ ਤੇ ਬਦਲ ਲਓ, ਇਹ ਤੁਹਾਡੀ ਆਜ਼ਾਦੀ।
ਹੂੰ। ਵੈਸੇ ਇਹਦਾ ਸੁਣਿਆ ਨਹੀਂ ਕਦੇ ਜਿਸ ਤਰ੍ਹਾਂ ਦਾ ਇਹ ਮਸਲਾ ਦੱਸ ਰਹੇ ਨੇ।
ਕ੍ਰਿਕਟ ਕਰਵਾਉਣੀ ਆ, ਹਾਕੀ ਕਰਵਾਉਣੀ ਆ, ਫੁੱਟਬਾਲ, ਉਹ ਤੁਹਾਡੀ ਆਜ਼ਾਦੀ ਆ। ਇੱਥੇ ਇਹ ਵੀ ਬੜੇ ਸਲਾਹਾਂ ਦੇਣ ਵਾਲੇ ਆ ਜਾਂਦੇ ਆ ਕਿ ਕ੍ਰਿਕਟ ਤਾਂ ਜੀ ਦੂਜੀਆਂ ਗੇਮਾਂ ਨੂੰ ਖਾ ਗਈ ਆ।
ਜੀ। ਹੂੰ।
ਸਰ, ਦੂਜੀਆਂ ਗੇਮਾਂ ਐਗਜ਼ਿਸਟ ਕਰਦੀਆਂ ਨੇ, ਫੁੱਟਬਾਲ, ਭਾਰਤੀ ਫੁੱਟਬਾਲ ਟੀਮ ਦਾ ਕਪਤਾਨ ਕੌਣ ਹੈ?
ਜੀ, ਆਹੋ, ਐਤਕੀ ਦੇ ਕਪਤਾਨਾਂ ਦੀ ਬਹੁਤ ਕਹਿ ਲਓ ਚਰਚਾ ਵੀ ਹੋਈ।
ਨਹੀਂ ਨਹੀਂ, ਕੌਣ ਹੈ? ਠੀਕ ਹੈ ਜੀ।
ਹੂੰ।
ਹਾਕੀ ਦੇ ਵਿੱਚ ਦਬਦਬਾ ਕਿਹਨਾਂ ਦਾ ਹੈ ਜੀ?
ਜੀ।
ਠੀਕ ਹੈ ਨਾ? ਸੋ ਸਾਰੀਆਂ ਗੇਮਾਂ ਚੱਲਦੀਆਂ ਨੇ, ਤੋ ਕ੍ਰਿਕਟ ਜ਼ਿਆਦਾ ਮਤਲਬ ਕਿ ਹਾਈਪ ਹਾਸਲ ਕਰਦੀ ਹੈ।
ਹੂੰ।
ਸੋ ਗੱਲ ਇਹ ਆ ਕਿ ਜੇ ਤੁਹਾਨੂੰ ਨਾਮ ਮਤਲਬ ਕਿ ਨਾ ਨੁੱਕਰ ਕਰਨ, ਤੁਸੀਂ ਦੱਸਿਓ ਤੇ ਆਪਾਂ ਕਰ ਦਿਆਂਗੇ ਤੁਹਾਡਾ ਵੀ ਹੱਲ, ਪਰ ਸਕੂਲ ਦਾ ਨਾਮ ਦੱਸ ਦਿਓ।
ਜੀ।
ਇਨਫੋਰਮੇਸ਼ਨ ਜੈਨੂਅਨ, ਕੰਪਲੇਂਟ ਤੁਹਾਡੀ ਜੈਨੂਅਨ ਹੋਣੀ ਚਾਹੀਦੀ ਆ।
ਹੂੰ।
ਠੀਕ ਹੈ ਨਾ ਜੀ? ਕੌਣ ਕਹਿੰਦਾ, ਉਹਨਾਂ ਨੂੰ ਮਾੜਾ ਜਿਹਾ ਦੱਸ ਦਿਓ ਇੱਕ ਵਾਰੀ ਫੋਨ ਕਰਕੇ ਕਿ ਅਸੀਂ ਤੁਹਾਡੀ ਸਿੱਖਿਆ ਮੰਤਰੀ ਨੂੰ ਸਿੱਧੀ ਕੰਪਲੇਂਟ ਪਾਵਾਂਗੇ।
ਜੀ।
60% ਵਾਲੀ ਕੋਈ ਕੰਡੀਸ਼ਨ ਨਹੀਂ ਹੁੰਦੀ ਸਰ, ਕਿਸੇ ਸਕੂਲ 'ਚ ਨਹੀਂ ਹੋ ਸਕਦੀ ਹੈ, ਕਿਉਂਕਿ ਕੋਈ ਵੀ ਬੱਚਾ ਜਿਹੜਾ ਸਰ, ਉਹ ਕੋਈ ਹਰੇਕ ਬੱਚਾ ਆਇਨਸਟਾਈਨ ਆ ਕਿਤੇ, ਮੇਰੇ ਵਰਗੇ ਵੀ ਆ ਉੱਥੇ, ਐਵਰੇਜ ਵੀ ਆ।
ਕੋਈ ਕੰਡੀਸ਼ਨ ਨਹੀਂ, ਮੈਂ ਵੀ ਨਹੀਂ ਸੁਣੀ ਕਦੇ। ਜੀ। ਹੂੰ ਹੂੰ। ਜੀ, ਉਹ ਕਈ ਗੇਮ 'ਚ ਬੜੇ ਚੰਗੇ ਹੁੰਦੇ ਨੇ ਬੱਚੇ, ਜ਼ਰੂਰੀ ਨਹੀਂ ਹੁੰਦੇ ਉਹ ਪਰਸੈਂਟੇਜ ਵਾਲੇ ਪਾਸੇ ਅੱਗੇ ਹੋਣ।
ਬਿਲਕੁਲ ਜੀ, ਬਿਲਕੁਲ ਸਰ, ਸਚਿਨ ਤੇਂਦੁਲਕਰ ਵਰਗੇ ਫੇਲ ਹੋਏ ਆ ਕਲਾਸਾਂ 'ਚੋਂ।
ਹੂੰ, ਬਿਲਕੁਲ ਜੀ।
ਠੀਕ ਹੈ ਨਾ ਜੀ? ਸਪੋਰਟਸਮੈਨ ਕਦੇ ਅੱਛੇ ਸਟੂਡੈਂਟ ਨਹੀਂ ਹੁੰਦੇ।
ਹਾਂ ਬਿਲਕੁਲ, ਨੰਬਰਾਂ ਵਾਲੇ ਪਾਸੇ ਬਿਲਕੁਲ।
ਠੀਕ ਹੈ ਜੀ, ਐਵਰੇਜ ਹੀ ਹੁੰਦੇ ਆ, ਕਿਉਂਕਿ ਉਹਨਾਂ ਦੀ ਤਾਂ ਗੇਮ ਵੱਲ ਧਿਆਨ ਹੁੰਦਾ, ਤਵੱਜੋ ਹੁੰਦੀ ਹੈ ਜੀ।
ਹੂੰ। ਧਿਆਨ ਹੁੰਦਾ ਉਧਰ ਗੇਮ ਵਾਲੇ ਪਾਸੇ। ਜੀ ਬਿਲਕੁਲ।